ਪਹਿਲੀ ਪਹਿਲੀ ਵਾਰ ਮੈਂ ਸਹੁਰਿਆਂ ਦੇ ਜਾਨੀ ਆਂ, ਸੱਸ ਮੈਨੂੰ ਕੰਮੇ ਲਾ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਸੱਸ ਮੈਨੂੰ ਕੰਮੇ ਲਾ ਲਿਆ। ਪਹਿਲੀ ਪਹਿਲੀ ਵਾਰ ਮੈਂ ਸਹੁਰਿਆਂ ਦੇ ਜਾਂਦੀ ਆਂ, ਸੱਸ ਮੈਨੂੰ ਕੰਮੇ ਲਾ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਸੱਸ ਮੈਨੂੰ ਕੰਮੇ ਲਾ ਲਿਆ। ਫੜ ਚੱਪਣੀ ਮੈਂ ਅੱਗ ਲੈਣ ਜਾਂਦੀ ਆਂ, ਚੱਪਣੀ ਤਾਂ ਟੁੱਟ ਗਈ ਆ। ਭਲਾ ਜੀ ਮੈਨੂੰ ਤੇਰੀ ਸਹੁੰ, ਚੱਪਣੀ ਤਾਂ ਟੁੱਟ ਗਈ ਆ। ਫੜ ਸੋਟਾ ਸੱਸ ਬੂਹੇ ਵਿੱਚ ਖੜ੍ਹ ਗਈ, ਇਹੋ ਜਿਹੀ ਚੱਪਣੀ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਇਹੋ ਜਿਹੀ ਚੱਪਣੀ ਲਿਆ। ਓ ਵੇਖ ਓ ਵੇਖ ਬਾਬਲ ਤੁਰਿਆ ਆਉਂਦਾ ਆ, ਦਾਜ ਵਾਲਾ ਗੱਡਾ ਭਰਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਦਾਜ ਵਾਲਾ ਗੱਡਾ ਭਰਿਆ। ਇਹੋ ਜਿਹਾ ਦਾਜ ਮੈਂ ਵਿਹੜੇ 'ਚ ਖਿਲਾਰਦਾਂ, ਉਹੋ ਜਿਹੀ ਚੱਪਣੀ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਉਹੋ ਜਿਹੀ ਚੱਪਣੀ ਲਿਆ। ਓ ਵੇਖ ਓ ਵੇਖ ਮਾਮਾ ਤੁਰਿਆ ਆਉਂਦਾ ਆ, ਮੱਝੀਆਂ ਦੀ ਡਾਰ ਲਈ ਆ। ਭਲਾ ਜੀ ਮੈਨੂੰ ਤੇਰੀ ਸਹੁੰ, ਮੱਝੀਆਂ ਦੀ ਡਾਰ ਲਈ ਆ। ਇਹੋ ਜਿਹੀਆਂ ਮੱਝੀਆਂ ਮੈਂ ਵੱਗ 'ਚ ਰਲਾ ਦਿਆਂ, ਇਹੋ ਜਿਹੀ ਚੱਪਣੀ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਇਹੋ ਜਿਹੀ ਚੱਪਣੀ ਲਿਆ। ਓ ਵੇਖ ਓ ਵੇਖ ਚਾਚਾ ਤੁਰਿਆ ਆਉਂਦਾ ਆ, ਭਾਂਡਿਆਂ ਦੀ ਬੋਰੀ ਭਰੀ ਆ। ਭਲਾ ਜੀ ਮੈਨੂੰ ਤੇਰੀ ਸਹੁੰ, ਭਾਂਡਿਆਂ ਦੀ ਬੋਰੀ ਭਰੀ ਆ। ਇਹੋ ਜਿਹੇ ਭਾਂਡੇ ਮੈਂ ਰੂੜੀ 'ਤੇ ਚਲਾ ਦਿਆਂ, ਇਹੋ ਜਿਹੀ ਚੱਪਣੀ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਇਹੋ ਜਿਹੀ ਚੱਪਣੀ ਲਿਆ। ਓ ਵੇਖ ਓ ਵੇਖ ਵੀਰਾ ਤੁਰਿਆ ਆਉਂਦਾ ਆ, ਚੱਪਣੀਆਂ ਦਾ ਝੋਲਾ ਭਰਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਚੱਪਣੀਆਂ ਦਾ ਝੋਲਾ ਭਰਿਆ।
ਇੱਕ ਚੱਕੀ ਦੋ ਚੱਕੀ ਸੁਣ ਸੱਸੇ ਮੇਰੀਏ, ਤੀਜੀ ਨੂੰ ਹੱਥ ਵੀ ਨਾ ਲਾ। ਭਲਾ ਜੀ ਮੈਨੂੰ ਤੇਰੀ ਸਹੁੰ, ਤੀਜੀ ਨੂੰ ਹੱਥ ਵੀ ਨਾ ਲਾ। ਪਹਿਲੀ ਪਹਿਲੀ ਵਾਰ ਮੈਂ ਸਹੁਰਿਆਂ ਦੇ ਜਾਨੀ ਆਂ, ਸੱਸ ਮੈਨੂੰ ਕੰਮੇ ਲਾ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਸੱਸ ਮੈਨੂੰ ਕੰਮੇ ਲਾ ਲਿਆ।